ਔਖੇ ਪੈਂਡੇ, ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। 14 ਤਬਕਾਂ।
क्या बात है भाई।
ਅੱਲਾਹੂ। ਹੂ, ਹੂ, ਹੂ। ਮੈਂ ਸਿੰਗਰ ਨਹੀਂ ਹੈਗਾ ਜੀ, ਐਕਟਰ ਹਾਂ। We are just acting. We are just acting actually. ਹਾਂ। ਹੋ ਔਖੇ ਪੈਂਡੇ, ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। 14 ਤਬਕਾਂ ਅੰਦਰ ਅਥਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ। ਓਏ ਅੱਲਾ ਹੂ।
क्या बात है भाई।
ਅੱਲਾਹੂ। ਹੂ, ਹੂ, ਹੂ। ਅੱਲਾਹੂ, ਅੱਲਾਹੂ, ਅੱਲਾ, ਅੱਲਾਹੂ, ਅੱਲਾ। ਅੱਲਾਹੂ, ਅੱਲਾਹੂ, ਅੱਲਾ, ਅੱਲਾਹੂ, ਅੱਲਾ। ਹਰ ਹਰ ਦਿਲ, ਹਰ ਹਰ ਦਿਲ, ਹਰ ਥਾਂ ਵਿੱਚ ਇਸ਼ਕ ਸਮਾਇਆ ਏ। ਅਰਸ਼ ਫਰਸ਼ ਤੇ ਇਸ਼ਕ ਨੇ ਕਦਮ ਟਿਕਾਇਆ ਏ। ਹਰ ਹਰ ਦਿਲ, ਹਰ ਥਾਂ ਵਿੱਚ ਇਸ਼ਕ ਸਮਾਇਆ ਏ। ਅਰਸ਼ ਫਰਸ਼ ਤੇ ਇਸ਼ਕ ਨੇ ਕਦਮ ਟਿਕਾਇਆ ਏ। ਹੋ ਬੁੱਲ੍ਹੇ ਵਾਂਗ, ਬੁੱਲ੍ਹੇ ਵਾਂਗ ਸਾਡੀ ਮਾਂ ਰਣਜੀਤ ਵਾਂਗ, ਹੋ ਬੁੱਲ੍ਹੇ ਵਾਂਗ ਸਾਡੀ ਮਾਂ ਰਣਜੀਤ ਵਾਂਗ ਨਚਾਵਣ ਤਾਰਾਂ ਇਸ਼ਕ ਦੀਆਂ। ਔਖੇ ਪੈਂਡੇ ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ। ਓਏ ਅੱਲਾ ਹੂ।
ਅੱਲਾ ਹੂ। ਹੂ ਹੂ ਹੂ। ਆਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆ ਜਾ ਯਾਰ ਦੇ ਦੀਦਾਰ, ਸੋਹਣਾ ਯਾਰ ਦੇ ਦੀਦਾਰ, ਆ ਜਾ ਯਾਰ, ਆ ਜਾ।
ਬੰਦ ਹੋਈ ਹੈ, ਬੰਦ ਹੋਈ ਹੈ।
ਜਦੋਂ ਮੈਂ ਇਹਨੂੰ ਵੇਖਿਆ ਸੀ ਨਾ, ਉਦੋਂ ਇਹ ਹੈ, ਮਾਂ ਜੀ, ਇਹ ਨਾ ਸ਼ਰਮਾਉਂਦੀ ਬਹੁਤ ਸੋਹਣਾ ਸੀ ਉਦੋਂ।
ਹੁਣ ਕੀ ਕਰਨ ਲੱਗੇ? ਹੁਣ ਤਾਂ ਰੋਟੀ ਖਾਣ ਲੱਗੇ।
ਮਾਤਾ ਜੀ, ਇਹ ਨਾ ਸ਼ਰਮਾਉਂਦੀ ਬਹੁਤ ਸੋਹਣਾ ਸੀ ਉਦੋਂ। ਨਹੀਂ, ਹੁਣ ਸ਼ਰਮਾਉਣਾ ਘੱਟ ਕਰਤਾ ਇਹਨੇ। ਗੁੱਸਾ ਕਰਨਾ ਜ਼ਿਆਦਾ ਸ਼ੁਰੂ ਕਰ, ਹੁਣ ਡਰਾਉਣਾ ਸ਼ੁਰੂ ਕਰ। ਤੇ ਉਦੋਂ ਮੈਂ ਇਹਨੂੰ ਨਾ, ਜਦੋਂ ਮੇਰੇ ਨਾਲ ਇਹਨੇ ਗੱਲਬਾਤ ਕੀਤੀ ਤੇ ਮੈਂ ਇਹਨੂੰ ਗੀਤ ਸੁਣਾਇਆ ਰਣਜੀਤ ਬਾਵੇ ਦਾ ਉਦੋਂ, ਹੈ ਨਾ? ਉਹ ਬਾਵੇ ਵਾਲਾ ਗੀਤ ਨਾ, ਉਦੋਂ ਮੈਂ ਖਿੱਦੋ ਖੁੰਡੀ ਫਿਲਮ ਕਰ ਰਿਹਾ ਸੀ, ਫਿਲਮ ਫਲੋਪ ਹੋ ਗਈ ਉਹ, ਪਰ ਮੇਰਾ ਐਕਟ ਬਹੁਤ ਕਮਾਲ ਦਾ ਸੀ ਉਹਦੇ 'ਚ। ਤੁਸੀਂ ਵੀ ਦੇਖੀ ਹੋਣੀ, ਹੈ ਨਾ?
ਕੰਗ੍ਰੈਚੁਲੇਸ਼ਨਸ।
ਯੈਸ, ਫਿਲਮਾਂ ਫਲੋਪ ਹੁੰਦੀਆਂ ਰਹਿੰਦੀਆਂ ਨੇ ਅਕਸਰ, ਅਕਸਰ।
नहीं, उसके लिए।
ਹੈ ਨਾ? ਉਹਨਾਂ ਦੀ ਕੰਟੈਂਟ ਹੈਡ ਆ, ਤੁਸੀਂ ਅੱਜ ਵੀ ਵੈਬਸਾਈਟ ਤੇ ਦੇਖ ਸਕਦੇ ਹੋ। ਪਹਿਲਾਂ ਮੈਂ ਸਰਕਾਰੀ ਨੌਕਰੀ ਬੋਲਿਆ, ਸਰਕਾਰੀ ਵਾਲਾ ਹਿਸਾਬ ਹੀ ਹੈ।
ਅਰੇ ਇਧਰ।
ਨਹੀਂ, ਉਹ ਗਾਣਾ ਦੁਬਾਰਾ ਤੇ ਪਤਾ ਹੀ ਹੈ।
ਉਦੋਂ ਮੇਰੇ ਗਾਣੇ ਜਿੰਨੇ ਵੀ ਹੋਏ ਨਾ, ਇਹਦੇ ਕਰਕੇ ਹੋਏ, ਪਰ ਫਲੋਪ ਹੋ ਗਏ। ਮੈਂ ਐਕਟਰ ਸੀ ਨਾ, ਮੈਂ ਅੱਜ ਵੀ ਕਹਿੰਦਾ, ਐਜ਼ ਅ ਜਸਟ ਪਰਫਾਰਮਰ ਹੋਰ ਗੱਲ ਹੈ, ਤੁਸੀਂ ਤੁਹਾਡੀ।